ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਭੇਖਾ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤਿੰਨ ਨਗ ਆ ਜੀ, ਦੋ ਤਾਂ ਸੂਏ ਸਵਾਏ ਆ ਤੇ ਇੱਕ ਗੱਬਣ ਚੈੱਕ ਪਾਸ ਵੱਛੀ ਆ। ਡਿਟੇਲ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਆ ਜੀ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਜੀ ਕੁਲਜੀਤ ਸਿੰਘ, ਪਿੰਡ ਭੇਖਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ ਜੀ।
ਮੋਬਾਈਲ ਨੰਬਰ ਜੀ?
ਅਠਾਨਵੇਂ ਇੱਕ ਚੁਤਾਲੀ ਇਕਿਆਲੀ ਛੇ ਪਚਾਸੀ ਜੀ।
ਠੀਕ ਆ ਵੀਰੇ, ਅੱਜ ਤਿੰਨ ਨਗ ਆ ਜੀ?
ਹਾਂਜੀ, ਤਿੰਨ ਨਗ।
ਦੋ ਤਾਂ ਘਰ ਦੇ, ਇੱਕ ਲਿਆਂਦੀ ਹੈ।
ਹਾਂਜੀ, ਉਹ ਵੀ ਆਪਣੇ ਜਾਣੀ ਡੇਢ ਮਹੀਨਾ ਹੀ ਹੋ ਗਿਆ ਘਰੇ ਲਿਆਂਦੀ ਨੂੰ।
ਠੀਕ ਆ ਜੀ। ਠੀਕ ਆ ਬਾਈ।
ਤੇ ਹਾਂ, ਜਾਣੀ ਇਹ ਆਪਣੀਆਂ ਦੋ ਮੱਝਾਂ ਘਰ ਦੀਆਂ ਸੀ, ਤੁਹਾਨੂੰ ਪਤਾ ਹੀ ਹੈ ਮਜਬੂਰੀ ਦੇ ਕਾਰਨ ਲੱਗੇ ਹਾਂ।
ਸਹੀ ਗੱਲ ਹੈ ਜੀ, ਕਿਸੇ ਕਾਰਨ ਮਜਬੂਰੀ ਕਾਰਨ ਬਾਈ ਕਹਿੰਦਾ ਵੇਚਣੇ ਪੈ ਰਹੀ ਆ।
ਆਪਾਂ ਉਹ ਕੰਮ ਆਪਣਾ ਵਪਾਰ ਦਾ ਹੀ ਹੈ ਵੈਸੇ, ਕਈ ਬੰਦੇ ਜਾਣਗੇ, ਪਰ ਇਹ ਦੋ ਪਸ਼ੂ ਆਪਣੇ ਘਰ ਦੇ, ਤੂੰ ਤਾਂ ਦੇਖਦੇ ਹੀ ਰਿਹਾ ਵਾਂ।
ਠੀਕ ਆ ਜੀ। ਇਹ ਘਰ ਦੇ, ਸਹੀ ਗੱਲ ਹੈ ਜੀ, ਇਹ ਤਾਂ ਆਪਣੇ ਦੇਖੇ ਵੇ ਆ, ਕਿਉਂਕਿ ਕਿਸੇ ਕਾਰਨ ਵੇਚਣੇ ਪੈ ਰਹੇ ਆ।
ਹੂੰ ਹੂੰ।
ਤੇ ਗਾਂ ਤੋਂ ਸ਼ੁਰੂ ਕਰਦੇ ਆ ਵੀਰੇ। ਸੂਆ ਕਿੰਨਵਾਂ ਜੀ?
ਇਹ ਵੀਰੇ ਦੂਜਾ ਤੀਜੇ ਸੂਏ ਵਾਸਤੇ ਕੱਲ ਇਹਦੇ ਟੀਕਾ ਭਰਾਤਾ, ਉਹਦੀ ਵੀਡੀਓ ਬਣਾਈ ਬਣਾਈ ਆ।
ਕੱਲ੍ਹ। ਠੀਕ ਹੈ ਜੀ।
ਪੌਣੇ ਤਿੰਨਾਂ ਮਹੀਨਿਆਂ ਦੀ ਸੂਈ ਆ ਇਹ।
ਪੌਣੇ ਤਿੰਨ। ਬੱਚਾ ਕੀ ਆ? ਬੱਚਾ ਬੱਚੇ ਤੇ ਮਿਲਦੀ ਹੈ ਜੀ?
ਬੱਚਾ ਜੀ ਮਗਰ। ਇਹ ਬਈ ਬੱਚੇ ਤੇ ਹੀ ਮਿਲਦੀਆਂ, ਜਿਹੜੀਆਂ ਸਾਹੀ ਓਰੀਜਨਲ ਸਾਹੀਵਾਲ ਆ, ਉਹ ਆਪਦੇ ਬੱਚੇ ਦਾ ਕਰ ਦਿੰਦੀਆਂ ਹੀ ਆ।
ਸਹੀ ਹੈ। ਠੀਕ ਆ ਬਾਈ।
ਟੀਕਾ ਮੈਂ ਸੈਗ ਦੇ ਬੁੱਲ ਦਾ ਭਰਾਤਾ, ਉਹਦਾ ਸੀ ਆਪਣੇ ਕੋਲੇ ਸਟਰਾ ਵੀ ਹੈ, ਵੀਡੀਓ ਵੀ ਬਣਾਈ ਹੈ।
ਠੀਕ ਆ ਬਾਈ।
ਸਰਕਾਰੀ ਡਾਕਟਰ ਨੇ ਭਰਿਆ ਪਿੰਡ ਵਾਲੇ ਨੇ, ਕੋਈ ਪੁੱਛਣਾ ਹੁੰਦਾ ਪੁੱਛ ਵੀ ਸਕਦਾ, ਉਹ ਗਾਂਹ ਅਗਲੇ ਦੀ ਕਿਸਮਤ ਆ।
ਠੀਕ ਹੈ ਵੀਰੇ। ਉਹ ਚਲੋ ਆਪਾਂ ਖਾਲੀ ਦੇਣੀ ਆ ਜੀ।
ਹਾਂ, ਆਪਾਂ ਕਿਹੜਾ ਦੱਸ ਦਿਆਂ ਦਾ ਵੀ ਹਾਂਜੀ।
ਦੁੱਧ ਕਿੰਨਾ ਤਿਆਰ ਆ ਜੀ?
ਦੁੱਧ ਬਾਈ ਜੀ ਆਪਾਂ ਜਿੰਨਾ ਵੀ ਦੋਨਾਂ ਪਸ਼ੂਆਂ ਦਾ ਦੱਸਾਂਗੇ ਉਦੋਂ ਕਿਲੋ ਵੱਧ ਹੋਊ, ਆਏ ਨਾ ਹੋਊ ਵੀ ਆਪਾਂ ਵੀਹ ਦੱਸਿਆ ਤੇ ਅਠਾਰਾਂ ਨਿਕਲੂਗਾ।
ਹਾਂਜੀ। ਠੀਕ ਹੈ ਜੀ।
ਆਪਾਂ ਜਮਾਂ ਨੈਟ ਦੱਸਣਾ। ਇਹਦੇ ਥੱਲੇ ਬਣਦੀ ਕਰਕੇ ਬਈ ਹੈਗਾ ਸੀ ਵੀਹ, ਹੁਣ ਸੋਲਾਂ ਕਿਲੋ ਕੰਡੇ ਵਾਲਾ ਮੱਝ ਵਰਗਾ ਹੀ ਦੁੱਧ ਹੋਊਗਾ।
ਜੋਕ ਕੇ ਦੇ ਦਾਂਗੇ।
ਸੋਲਾਂ ਕਿਲੋ ਬਈ ਭੰਦੀ ਤਿੰਨ ਦਿਨ ਚੋਲੇ, ਭੰਦੀ ਚਾਰ ਦਿਨ ਚੋਲੇ, ਮੇਰੇ ਘਰੇ ਤਸੱਲੀ।
ਸੱਜਰ ਨੇ ਕਿੰਨਾ ਦਿੱਤਾ?
ਚੌਵੀ ਕਿਲੋ ਦੁੱਧ ਤੇ ਸੀ ਬਈ ਇਹ, ਚੌਵੀ ਕਿਲੋ ਦੁੱਧ ਤੇ ਸੀ, ਸਾਢੇ ਪੰਜ ਛੇ ਤੇ ਫੈਂਟ ਵਿੱਚ ਰਹਿੰਦੀ ਸੀ।
ਚੌਵੀ ਕਿਲੋ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਮੈਂ ਕਹਿੰਦਾ ਬਾਈ ਜੀ ਬੱਚਿਆਂ ਮੂਹਰੇ ਖੜਿਆ ਕੇ ਤੁਹਾਨੂੰ ਧਾਰਾਂ ਮਰਾ ਦੇਣੀਆਂ, ਇਹਦੀਆਂ ਵੀ ਧਾਰਾਂ ਮਰਾ ਦੇਣੀਆਂ, ਪੀੜੀ ਰੱਖ ਕੇ ਅਸੀਂ ਤਾਂ ਚੋਨੇ ਆਪਦੇ ਘਰੇ।
ਠੰਡੀ ਸੀਲ ਪੂਰੀ ਹੈ? ਠੀਕ ਹੈ ਜੀ। ਠੀਕ ਹੈ ਵੀਰੇ, ਤੋਰ ਕੇ ਦਿਖਾ ਦੀ ਪਹਿਲਾਂ।
ਹਾਂ, ਤੋਰ ਦੇਣਾ, ਹਟ ਜਾ ਜੀ।
ਬਾਈ ਦੇ ਦੱਸਣ ਮੁਤਾਬਕ ਜੀ ਸੂਆ ਦੂਜਾ ਸੂਈ ਆ, ਤੀਜੇ ਸੂਏ ਵਾਸਤੇ ਕੱਲ੍ਹ ਏ ਆਈ ਹੋਈ ਹੋ ਗਈ ਆ ਜੀ, ਜਿਹਦੀ ਪ੍ਰੋਪਰ ਤੁਹਾਨੂੰ ਵੀਡੀਓ ਮਿਲ ਜੂਗੀ। ਦੇਣੀ ਬਾਈ ਕਹਿੰਦਾ ਆਪਾਂ ਖਾਲੀ ਮੰਨ ਕੇ ਆ। ਅੱਜ ਦਾ ਦੁੱਧ ਨੈਟ ਸੋਲਾਂ ਕਿਲੋ ਆ ਜੀ। ਦੋ ਟਾਈਮ, ਚਾਰ ਟਾਈਮ, ਛੇ ਟਾਈਮ ਕੋਈ ਵੀ ਵੀਰ ਚਵਾਈ ਕਰ ਸਕਦਾ। ਰੰਗ ਪ੍ਰਿੰਟ ਜਾਤ ਬਰੀਡ ਦੀ ਪੂਰੀ ਚੰਗੀ ਆ। ਸੱਜਰ ਦਾ ਰਿਕਾਰਡ ਚੌਵੀ ਕਿਲੋ ਦਾ ਬਾਈ ਕਹਿੰਦਾ। ਥਣਾਂ ਦੀ ਡਨ ਹੋਊਗੀ, ਮੋੜ ਲਿਆਈ ਵੀਰੇ। ਕੱਦ ਕਾਠ ਵੀ ਚੰਗਾ ਤੇ ਵਜਨ ਵੀ ਚੰਗਾ। ਬੱਚੇ ਤੇ ਹੀ ਮਿਲਦੀ ਆ ਤੇ ਬੱਚਾ ਮਗਰ ਆ ਜਾਂਦਾ ਜੀ ਬੱਚਾ। ਸੰਭੀ ਪਲੀ ਚੰਗੀ ਆ ਜੀ, ਬਾਕੀ ਤੁਹਾਨੂੰ ਦੇਖ ਹੀ ਰਹੀ ਹੋਊਗੀ ਜੀ। ਦੁੱਧ ਬਾਈ ਦੱਸਦਾ ਜ਼ਿਆਦਾ ਸੀਗਾ, ਹੀਟ ਕਾਰਨ ਥੋੜਾ ਜਿਹਾ ਘਟ ਗਈ ਆ ਜੀ। ਅੱਜ ਦਾ ਦੁੱਧ ਜਿਹੜਾ ਨੈਟ ਤਿਆਰ ਹੋਊਗਾ ਉਹ ਸੋਲਾਂ ਕਿਲੋ ਆ ਜੀ। ਦੋ ਟਾਈਮ, ਚਾਰ ਟਾਈਮ, ਛੇ ਟਾਈਮ ਕੋਈ ਵੀ ਮਿਲਕਿੰਗ ਕਰ ਸਕਦਾ ਜੀ।
ਸੋਲਾਂ ਤੋਂ ਜੀ ਵੱਧ ਹੋਊਗਾ, ਜਦੋਂ ਚੋਊਗਾ ਨਾ ਅਗਲਾ, ਉਹਦੀ ਉਹਦੀ ਰੂਹ ਖੁਸ਼ ਹੋਊਗੀ।
ਠੀਕ ਹੈ ਜੀ,
ਬਾਕੀ ਕੋਈ ਬੱਚਾ ਨਹੀਂ ਝੁਕਾਉਣਾ ਨਹੀਂ ਥੱਲੇ, ਸਿਰਫ ਮੂਹਰੇ ਬੰਨਣਾ, ਕੋਈ ਨਿਆਣਾ ਪਾਉਣ ਦੀ ਲੋੜ ਨਹੀਂ।
ਠੀਕ ਹੈ ਬਾਈ, ਠੀਕ ਹੈ ਬਾਈ, ਠੀਕ ਹੈ ਜੀ।
ਮੁੜ ਕੇ ਆ ਤੁਹਾਨੂੰ ਦੱਸ ਹੀ ਦਿੰਦੇ ਹਾਂ ਹੀ ਬਹਿ ਜਾਣਾ ਆਪਾਂ।
ਆਈਂ ਬਹਿ ਜਾਣਾ ਜੀ। ਠੀਕ ਆ, ਆਪਾਂ ਧਾਰਾ ਮਾਰ ਕੇ ਚੈੱਕ ਹੀ ਕਰਵਾ ਦਾਂਗੇ ਤੁਹਾਨੂੰ।
ਹਾਂ, ਚਾਰ ਦਿਨਾਂ ਭੂਰ ਸ਼ਰਲੇ ਦੀ ਵੀ ਆਪਣੀ ਫੁੱਲ ਗਾਰੰਟੀ ਹੋਊਗੀ।
ਲਓ, ਠੀਕ ਹੈ ਵੀਰੇ,
ਐ ਪੀੜੀ ਰੱਖ ਕੇ ਚੋਣੇ ਆ, ਆਪਾਂ ਨੂੰ ਕੋਈ ਐ ਦਾ ਕੋਈ ਮਸਲਾ ਨਹੀਂ,
ਠੀਕ ਹੈ ਜੀ। ਲਓ ਜੀ, ਬੱਚਾ ਛੱਡਣਾ ਵੀ ਨਹੀਂਗਾ, ਪਰ ਮੂਹਰੇ ਬੰਨਣਾ ਪੈਣਾ।
ਕੁਛ ਨਹੀਂ ਜੀ ਬਾਈ, ਮੂਹਰੇ ਖੜਾ ਕਰਨਾ ਬਸ, ਮਨਾ ਕੋਈ ਨਿਆਣਾ ਪਾਉਣਾ
ਠੀਕ ਹੈ ਵੀਰੇ, ਨਾ ਨਿਆਣਾ ਪਾਉਣਾ ਜੀ। ਠੀਕ ਹੈ ਵੀਰੇ, ਬਾਕੀ ਤੁਹਾਨੂੰ ਧਾਰਾਂ।
ਬਾਈ। ਰੂ
ਲਓ ਜੀ, ਉਰਲੇ ਥਣਾਂ 'ਚ ਵੀ ਵੀਰੇ ਮਾਰਦੀ। ਲਓ ਜੀ, ਓਕੇ ਡਨ, ਓਕੇ।
ਇਹ ਤੁਹਾਡੇ ਖੜਾ ਕਰਕੇ ਮਾੜਾ ਜਿਹਾ ਕਰਦੀ, ਇਹਦਾ ਲੱਤ ਵੀ ਨਹੀਂ ਹਿਲਾਉਣੀ ਇਹਨੇ।
ਕੈਮਰੇ ਦਾ ਕਰਦੀ ਆ ਬਸ।
ਹਾਂ, ਮਾੜਾ ਮੋਟਾ ਪਾਸੇ ਵੀ ਨਹੀਂ ਚੱਕਣੀ ਜੀ।
ਠੀਕ ਹੈ ਵੀਰੇ, ਠੀਕ ਹੈ ਜੀ। ਤੇ ਡਿਮਾਂਡ ਕੀ ਰਹਿਣ ਵਾਲੀ ਵੀਰੇ ਦੀ?
ਵੀਰੇ ਆਪਾਂ ਤਿੰਨੇ ਪਸ਼ੂ ਮੇਰੇ ਤੋਂ ਜ਼ਿਆਦਾਤਰ ਤਾਂ ਵਪਾਰੀ ਭਾਰਾ ਨਹੀਂ ਲੈ ਲੈਣੀ ਆ, ਤਾਂ ਛੱਡਣਾ ਹੀ ਨਹੀਂ ਕਿਸੇ ਨੇ।
ਸਹੀ ਗੱਲ ਹੋਊਗੀ ਜਾਇਜ਼।
ਫੋਨ ਤੇ ਹੀ ਆਪਾਂ ਦੱਸ ਦਿਆਂਗੇ, ਜਾਇਜ਼ ਮੁੱਲ ਹੋਣਗੇ, ਕੋਈ ਬਾਹਲਾ ਨਹੀਂ ਹੋਊਗਾ।
ਠੀਕ ਹੈ,
ਪਰ ਤੁਸੀਂ ਅੱਜ ਚੀਜ਼ਾਂ ਹੀ ਦੇਖ ਲਓ ਕਿਹੋ ਜਿਹੀਆਂ ਵਾ।
ਸਹੀ ਗੱਲ ਹੈ ਜੀ। ਤੇ
ਆਹ ਮੱਝ ਹੁਣ ਮੈਂ ਸ਼ੌਂਕ ਨਾਲ ਲਿਆਂਦੀ ਸੀ ਜੀ, ਘਰੇ ਚੋਈ ਵੀ ਜਾਂਦੇ ਸੀਗੇ, ਤੇ ਹੁਣ ਤੁਹਾਨੂੰ ਪਤਾ ਸਾਂਭ ਕੇ ਪੱਚੀ ਦਿਨ ਹੋ ਗਏ ਸੂਈ ਨੂੰ, ਕੌਣ ਵੇਚਦਾ ਵਾ।
ਠੀਕ ਹੈ ਜੀ, ਠੀਕ ਹੈ, ਸਹੀ ਗੱਲ ਹੈ ਜੀ।
ਦੁੱਧ ਤੇ ਵੀ ਆ, ਪੋਲੀ ਵੀ ਇੰਨੀ ਆ, ਫੈਟ ਵੀ ਬਹੁਤ ਆ, ਸੀਲ ਠੰਡੀ ਦੀ ਫੁੱਲ ਗਾਰੰਟੀ ਹੈ।
ਠੀਕ ਹੈ ਜੀ। ਬੱਚਾ ਕੀ ਮਗਰ?
ਮਗਰ ਕੱਟਾ ਜੀ।
ਕੀ ਕਿੰਨਵਾਂ ਸੂਆ ਜੀ?
ਇਹ ਬਈ ਤੀਜੇ ਸੂਏ ਮੰਨ ਕੇ ਲਵੇ ਆ, ਅੱਜ ਪੱਚੀ ਦਿਨ ਹੋ ਗਏ
ਪੱਚੀ ਦਿਨ ਹੋ ਗਏ ਸੂਈ ਨੂੰ। ਤੋੜ ਕੇ ਦਿਖਾ ਦੀ ਵੀਰੇ, ਕਿੰਨਾ ਦੁੱਧ ਭਾਂਡੇ ਪਾਉਂਦੀ ਆ?
ਬਾਈ ਜੀ। ਇਹਦਾ ਦੁੱਧ ਐਵੇਂ ਆਪਾਂ ਕਹਿ ਦਿੰਦੇ ਵੀ ਚੌਦਾਂ ਕਿਲੋ ਦਿਓ, ਪੰਦਰਾਂ ਕਿਲੋ, ਬਈ ਹੈਗਾ ਬਾਰਾਂ ਕਿਲੋ ਆ, ਦਸ ਕਿਲੋ ਜਖਾਵਾਂਗੇ।
ਦਸ ਕਿਲੋ ਜੋਕ ਕੇ ਲੈ ਜੇ।
ਹਾਂ, ਕੰਡੇ ਤੇ ਬਾਕੀ ਤੈਨੂੰ ਮਰਜ਼ੀ ਦੱਸੂ ਬਈ ਦੁੱਧ।
ਠੀਕ ਹੈ ਜੀ, ਸਹੀ ਗੱਲ ਹੈ ਜੀ। ਥਣਾਂ ਦੀ ਡਨ ਆ ਜਮਾ।
ਮੈਂ ਕਹਿੰਦਾ ਜੀ ਤੁਹਾਨੂੰ ਧਾਰਾਂ ਹੀ ਇਹਦੀਆਂ ਮਾਰਾ ਦਿੰਨੇ ਆ।
ਠੀਕ ਹੈ ਜੀ, ਬੱਲੇ ਆਈ ਵੀਰੇ, ਮੋੜ ਲਿਆਈ।
ਹੂੰ
ਥਣਾਂ ਦੇ ਸਾਈਜ਼ ਤੁਹਾਨੂੰ ਨੇੜੇ ਤੋਂ ਵੀ ਚੈੱਕ ਕਰਾ ਦਿੰਨੇ ਆ, ਸੋਹਣੇ ਆ, ਗੈਪ ਤੇ ਲੱਗੇ ਆ।
ਇਹ ਉਧਰ ਵਾੜੇ 'ਚ ਬੰਨੀ ਦੀ ਕਰਕੇ ਬਾਹਰ ਉਧਰ ਨੂੰ ਜਾਂਦੀ ਹੈ ਜੀ।
ਠੀਕ ਹੈ ਵੀਰੇ, ਬਾਕੀ ਥਣ ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ, ਕੱਲਾ ਕੱਲਾ ਨਿਖੜਮਾ ਲੱਗਿਆ ਵਾ, ਵਜਨ ਵਜੂਦ ਦੀ ਵੀ ਕਰਮ ਵਾਲੀ ਚੰਗੀ ਆ, ਬਾਕੀ ਸੰਭੀ ਭਲੀ ਚੰਗੀ ਆ। ਦੁੱਧ ਬਾਈ ਦੱਸਦਾ ਬਾਰਾਂ ਕਿੱਲੋ ਹੀ ਆ, ਤੁਸੀਂ ਦਸ ਮੰਨ ਕੇ ਆ ਜਾਓ ਜੀ। ਦੋ ਟਾਈਮ, ਚਾਰ ਟਾਈਮ, ਛੇ ਟਾਈਮ ਬਾਈ ਦੇ ਘਰੇ ਕੋਈ ਵੀ ਵੀਰ ਚਵਾਈ ਕਰ ਸਕਦਾ ਜੀ।
ਇਹਨੂੰ ਪਸਮਾ ਲੈਣ ਦੇ ਜੀ, ਆਪਾਂ ਇੱਧਰਲੀ ਵੱਛੀ ਬਾਰੇ ਦੱਸ ਦੇ।
ਠੀਕ ਆ, ਆਪਾਂ ਉਹਨਾਂ ਟਾਈਮ ਵੱਛੀ ਦੀ ਡਿਟੇਲ ਦੇ ਡਿਮਾਂਡ ਇਹਦੀ ਵੀ ਫੋਨ ਤੇ ਰਹਿਣ ਵਾਲੀ।
ਹਾਂ, ਫੋਨ ਤੇ।
ਤੇ ਵੱਛੀ ਬਈ ਦੰਦੋਂ ਕਿਵੇਂ ਆ?
ਹਾਂਜੀ, ਇਹ ਦੰਦੋ ਜੀ ਲਾ ਦਿਖਾਈ ਦਿੰਨੇ ਆਪਾਂ, ਪੰਜਾਂ ਮਹੀਨਿਆਂ ਦੀ ਗੱਭ ਆ ਜੀ ਇਹ।
ਚੈੱਕ ਪਾਸ।
ਹਾਂ, ਖੜ ਜਾ ਜੀ, ਖੜ ਜਾ, ਜਮਾਂ ਖੜ ਜਾ ਜੀ, ਸਾਫ਼ ਕਰ ਦਿੰਨੇ ਆਪਾਂ।
ਲਓ ਜੀ, ਖੀਰੀ ਆ, ਖੀਰੀ ਆ ਜੀ, ਬਾ ਗਰੰਟੀ ਆ ਬਸ।
ਕੱਚੀ ਦਾ ਦੇਖ ਲਓ ਜੀ, ਕੱਚੀ ਖੀਰੀ ਆ, ਨਿੱਕੇ ਨਿੱਕੇ ਦੰਦ, ਤੇ ਵੇਖ ਲਓ ਜੀ ਬਣੀ ਵੀ ਕੀ ਆਉਂਦੀ ਆ ਇਹ।
ਲਓ ਲਓ ਜੀ, ਕੱਚੀ ਖੀਰੀ ਆ ਜੀ, ਸਹੀ ਗੱਲ। ਪੰਜ ਮਹੀਨਿਆਂ ਦੀ ਗੱਭਣਾ ਤੇ ਮੱਝ ਜਿੱਡੀ ਹਾਈਟ ਆ, ਮੱਝ ਦੇ ਬਰੋਬਰ ਆਉਂਦੀ ਆ। ਤੇ ਝੋਲੀ ਵੀ ਕਰਮ ਫੋੜ ਸ਼ਾਂ ਕੋਈ ਵੀ ਨਹੀਂ ਬਾਈ, ਤਾਂ ਖੜੀ ਰਹਿਣ ਦੇ ਕੋਈ ਗੱਲ ਨਹੀਂ, ਖੜੀ ਰਹਿਣ ਦੇ ਕੋਈ ਗੱਲ।
ਲੈ ਭੋਰਾ ਵੀ ਨਹੀਂ ਜੀ, ਥਣ ਬਹੁਤ ਮੋਟਾ ਲੱਗਾ ਹੈ, ਦਿਖਾ ਵੀ ਦਿੰਨੇ ਤੋਰ ਕੇ। ਹਾਂ
ਝੋਲੀ ਦਿਖਾ ਦੀ ਬਸ, ਆਪਾਂ ਚੈੱਕ ਕਰੋ, ਸੋਹਣਾ ਥਣ ਆ ਜੀ। ਆ ਸਪੈਸ਼ਲ ਬੇਨਤੀ ਫੇਰ ਆਪਦਾ ਡਾਕਟਰ ਪਰਸਨਲ ਨਾਲ ਲੈ ਕੇ ਆਵੇ।
ਹਾਂ, ਲੈ ਕੇ ਆਇਓ ਜਰੂਰ ਜੀ। ਪੰਜਾਂ ਮਹੀਨਿਆਂ ਦੀ ਆਪਾਂ ਦਾ ਅਗਲਾ ਆਪਦੀ ਤਸੱਲੀ ਕਰਕੇ ਲੈ ਜੇ, ਕੋਈ ਦੋ ਚਾਰ ਦਿਨ ਇੱਧਰ ਉੱਧਰ ਹੋਣਗੇ, ਆਏ ਨਾ ਹੋਊਗਾ ਵੀ ਤਿੰਨਾਂ ਮਹੀਨਿਆਂ ਦੀ ਹੋਊਗੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਵੀਰੇ।
ਅਗਲਾ ਐਵੇਂ ਕਹਿ ਦੇਵੇ ਪੰਜਾਂ ਮਹੀਨਿਆਂ ਦੀ ਆ, ਡਾਕਟਰ ਨੂੰ ਦੱਸ।
ਤੇ ਸਿੰਗ ਜ਼ਰੂਰ ਆ ਵੀਰੇ ਛੋਟੇ ਛੋਟੇ, ਪਹਿਲਾਂ ਹੀ ਦੱਸ ਦਿੰਨੇ ਆ ਫੋਟਾਂ ਜੀਆਂ।
ਆਪਾਂ ਵਢਾਈ ਨਹੀਂ ਬਈ, ਵੜਦਾ ਸੀ ਡਾਕਟਰ ਕਹਿੰਦਾ ਕੱਲ ਲਾ ਦਿੰਨੇ, ਹੁਣ ਤਾਂ ਨਵੀਂ ਤਕਨੀਕ ਆਈ ਆ।
ਸਹੀ ਗੱਲ ਆ, ਉਹ ਤਾਂ
ਮੈਂ ਕਹਿੰਦਾ ਨਹੀਂ, ਆਪਾਂ ਕਾਹਤੋਂ ਲਵਾਉਣੇ ਆ।
ਲੈ ਜਾਂਦੇ ਲੈ ਜਾਂਦੇ ਏਡੇ ਏਡੇ ਸਿੰਗ ਵੀਰੇ ਆਮ ਹੀ ਲੈ ਜਾਂਦੇ ਆ।
ਹਾਂ ਹਾਂ ਹਾਂਜੀ
ਚੱਲ ਆਪਾਂ ਬਾਈ ਕਹਿੰਦਾ ਕਾਹਤੋਂ ਕਰਨਾ, ਤੇ ਬਾਲਟੀ ਲੈ ਆਓ ਜੀ, ਬਸ ਪਸਮਾ ਕਰਿਆ ਜਾਂਦਾ।
ਹਾਂ
ਇਹਦੀਆਂ ਵੀ ਤੁਹਾਨੂੰ ਧਾਰਾਂ ਮਾਰ ਕੇ ਚੈੱਕ ਕਰਵਾ ਦਿੰਨੇ ਆ ਜੀ। ਬਾਕੀ ਤੁਸੀਂ ਚੈੱਕ ਕਰ ਸਕਦੇ ਹੋ ਪਸਮਾ ਕੇ।
ਆਹ ਵੇਖ ਲਓ ਜੀ, ਥਣਾਂ ਦਾ ਪਸਮਾ ਪਸਮੂ ਵੇਖ ਲਓ। ਤੇ ਬਾਕੀ ਜੀ ਫੈਟ ਪੂਰੀ ਚੰਗੀ ਆ, ਚੋਲੋ ਭਾਵੇਂ ਲੈ ਐ ਦੋ ਉਂਗਲਾਂ ਨਾਲ ਚੋਈ ਚਲੋ।
ਲਓ ਜੀ, ਠੀਕ ਹੈ ਜੀ।
ਲੈ ਲੈ ਜੀ, ਇੰਨੀ ਪੋਲੀ ਚਵਾਈ ਦੇਖ ਲਓ, ਭਾਵੇਂ ਜਵਾਕ ਚੋਈ ਜਾਵੇ ਜੀ,
ਇੰਨੀ ਪੋਲੀ ਚਵਾਈ ਆ। ਲਓ ਮਗਰ ਮੂਹਰਲੇ ਥਣਾਂ 'ਚ ਵੀ ਵੀਰੇ ਮਾਰਦੀ, ਕੋਈ ਭੂਰ ਨਹੀਂ, ਕੋਈ ਛਿੱਟਾ ਨਹੀਂ।
ਕਿਸੇ 'ਚ ਵੀ ਨਹੀਂ ਭੂਰ ਭੂਰ ਛਿੱਟਾ ਬਈ।
ਠੀਕ ਹੈ ਜੀ। ਡਿਮਾਂਡ ਇਹਦੀ ਵੀ ਫੋਨ ਤੇ ਰਹਿਣ ਵਾਲੀ ਹੈ ਜੀ।
ਹਾਂਜੀ ਹਾਂਜੀ।
ਜਿਹਨੂੰ ਕੋਈ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹੂਗਾ। ਧੰਨਵਾਦ।